ਸੁਣਨੀ ਸੱਸੇ ਵੇ ਤਵਾਰੀਏ ਕਿਉਂ ਬੁੜ ਬੁੜ ਕਰਦੀ, ਦੰਦ ਨਿਕਲ ਗਏ ਤੌਲੇ ਆ ਗਏ, ਤੂੰ ਨਾ ਬੰਦਿਆਂ ਤੋਂ ਡਰਦੀ ਹੁਣ ਤੂੰ ਵੇਦਾ ਵੇ, ਮੈਂ ਮਾਲਕਣ ਕਰਦੀ ਹੁਣ ਤੂੰ ਵੇਦਾ ਵੇ, ਮੈਂ ਮਾਲਕਣ ਕਰਦੀ ਹੁਣ ਤੂੰ ਵੇਦਾ ਵੇ, ਮੈਂ ਮਾਲਕਣ ਕਰਦੀ ਹੁਣ ਤੂੰ ਵੇਦਾ ਵੇ। ਆ ਭੈਣੇ ਅਪ ਸੂਟ ਸਵਾਈਏ, ਆ ਭੈਣੇ ਅਪ ਸੂਟ ਸਵਾਈਏ, ਟੇਢੇ ਫੁੱਲ ਪਵਾਈਏ, ਮੱਚਦੀ ਦੁਨੀਆ ਤੇ ਪੀਪਾ ਤੇਲ ਦਾ ਪਾਈਏ, ਮੱਚਦੀ ਦੁਨੀਆ ਤੇ ਪੀਪਾ ਤੇਲ ਦਾ ਪਾਈਏ, ਮੱਚਦੀ ਦੁਨੀਆ ਤੇ ਪੀਪਾ ਤੇਲ ਦਾ ਪਾਈਏ, ਮੱਚਦੀ ਦੁਨੀਆ ਤੇ ਪੀਪਾ ਤੇਲ ਦਾ ਪਾਈਏ। ਖੂਹ ਵਾਲੇ ਖੇਤ ਰੋਟੀ ਲੈ ਕੇ ਚੱਲੀ ਆਂ, ਖੂਹ ਵਾਲੇ ਖੇਤ ਰੋਟੀ ਲੈ ਕੇ ਚੱਲੀ ਆਂ, ਰਾਹ ਵਿੱਚ ਡੁੱਲ ਗਈ ਲੱਸੀ, ਨੀ ਨਣਦੇ ਮੋਰਨੀਏ ਘਰ ਜਾ ਕੇ ਨਾ ਦੱਸੀ, ਨੀ ਨਣਦੇ ਮੋਰਨੀਏ ਘਰ ਜਾ ਕੇ ਨਾ ਦੱਸੀ, ਨੀ ਨਣਦੇ ਮੋਰਨੀਏ ਘਰ ਜਾ ਕੇ ਨਾ ਦੱਸੀ। ਪੰਜ ਸੱਤ ਪੱਚੀਆਂ ਦਾ ਚੂੜਾ ਮੈਂ ਚੜਾਉਣੀ ਆਂ, ਪੰਜ ਸੱਤ ਪੱਚੀਆਂ ਦਾ ਚੂੜਾ ਮੈਂ ਚੜਾਉਣੀ ਆਂ, ਪਿਛਲੀ ਚੂੜੀ ਪਵਾਵਾਂ ਕਿ ਨਾ, ਵੇ ਤੂੰ ਸਾਧ ਹੋ ਗਿਆ ਦੱਸ ਡੇਰੇ ਆਵਾਂ ਕਿ ਨਾ, ਵੇ ਤੂੰ ਸਾਧ ਹੋ ਗਿਆ ਦੱਸ ਡੇਰੇ ਆਵਾਂ ਕਿ ਨਾ। ਮਾਪਿਆਂ ਤੇਰੇ ਅੱਡ ਕਰ ਦਿੱਤਾ, ਮਾਪਿਆਂ ਤੇਰੇ ਅੱਡ ਕਰ ਦਿੱਤਾ, ਦੇ ਕੇ ਗਿੱਠ ਕੁਵੇੜਾ ਵੇ ਕਿਉਂ ਡੁੱਲਿਆ ਫਿਰੇ, ਦੇਖ ਹੌਸਲਾ ਮੇਰਾ ਵੇ ਕਿਉਂ ਡੁੱਲਿਆ ਫਿਰੇ, ਦੇਖ ਹੌਸਲਾ ਮੇਰਾ ਵੇ ਕਿਉਂ ਡੁੱਲਿਆ ਫਿਰੇ, ਵੇਖ ਹੌਸਲਾ ਮੇਰਾ ਵੇ ਕਿਉਂ ਡੁੱਲਿਆ ਫਿਰੇ। ਰਾਇਆ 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 ਨੀ ਓ ਮੇਰਾ ਵੀਰ ਕੁੜੀਓ, ਜਿਹੜਾ ਲੋਹੜੀ ਦਾ ਸੰਧਾਰਾ ਲੈ ਕੇ ਆਇਆ ਨੀ ਓ ਮੇਰਾ ਵੀਰ ਕੁੜੀਓ, ਜਿਹੜਾ ਲੋਹੜੀ ਦਾ ਸੰਧਾਰਾ ਲੈ ਕੇ ਆਇਆ ਨੀ ਓ ਮੇਰਾ ਵੀਰ ਕੁੜੀਓ, ਜਿਹੜਾ ਲੋਹੜੀ ਦਾ ਸੰਧਾਰਾ ਲੈ ਕੇ ਆਇਆ। ਬਾਰੀ ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਤਾਰ, ਕਰਮਾਂ ਨਾਲ ਮਿਲਦੀ ਮੇਰੇ ਵਰਗੀ ਨਾਰ, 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 ਕਰਮਾਂ ਨਾਲ ਮਿਲਦੀ। ਆਲਾ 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 ਰੋਂਦੀ ਨੂੰ ਲੈ ਚੱਲਿਆ ਢਿੱਲੇ ਪਜਾਮੇ ਵਾਲਾ, ਰੋਂਦੀ ਨੂੰ ਲੈ ਚੱਲਿਆ ਢਿੱਲੇ ਪਜਾਮੇ ਵਾਲਾ, ਰੋਂਦੀ ਨੂੰ ਲੈ ਚੱਲਿਆ ਢਿੱਲੇ ਪਜਾਮੇ ਵਾਲਾ। ਜੇ ਮੁੰਡਿਆ ਮੈਨੂੰ ਸੂਟ ਨੀ ਦਵਾਉਣੇ, ਜੇ ਮੁੰਡਿਆ ਮੈਨੂੰ ਸੂਟ ਨੀ ਦਵਾਉਣੇ, ਮੈਂ ਵੀ ਬਹਿ ਜਾਊਂ ਅੜ ਕੇ ਵੇ, ਰੋਟੀ ਢਾਬੇ ਤੋਂ ਲਿਆਉਣੀ ਪਊ ਫੜ ਕੇ ਵੇ, ਰੋਟੀ ਢਾਬੇ ਤੋਂ ਲਿਆਉਣੀ ਪਊ ਫੜ ਕੇ ਵੇ।
ਸੋਹਣੀ ਵੀ ਵੇਚ ਲਈ, ਹਾੜੀ ਵੀ ਵੇਚ ਲਈ, ਸੋਹਣੀ ਵੀ ਵੇਚ ਲਈ, ਹਾੜੀ ਵੀ ਵੇਚ ਲਈ, ਸਾਡੇ ਤਾਂ ਅਧੂਰੇ ਰਹਿ ਗਏ ਚਾਅ ਮੁੰਡਿਆ, ਸਾਨੂੰ ਤੇਰੀਆਂ ਕਮਾਈਆਂ ਦਾ ਕੀ ਭਾਅ ਮੁੰਡਿਆ, ਸਾਨੂੰ ਤੇਰੀਆਂ ਕਮਾਈਆਂ ਦਾ ਕੀ ਭਾਅ ਮੁੰਡਿਆ, ਸਾਨੂੰ ਤੇਰੀਆਂ ਕਮਾਈਆਂ ਦਾ ਕੀ ਭਾਅ ਮੁੰਡਿਆ। ਸੱਸ ਮੇਰੀ ਨੇ ਖੀਰ ਰਿੰਨੀ, ਮੈਂ ਬਹਿ ਕੇ ਵਰਤਾਈ, ਸੱਸ ਮੇਰੀ ਨੇ ਖੀਰ ਰਿੰਨੀ, ਮੈਂ ਬਹਿ ਕੇ ਵਰਤਾਈ, ਸੱਸੇ ਨੀ ਬਾਰਾਂ ਤਾਲੀਏ, ਮੈਂ ਤੇਰਾਂ ਤਾਲੀ ਆਈ, ਸੱਸੇ ਨੀ ਬਾਰਾਂ ਤਾਲੀਏ, ਮੈਂ ਤੇਰਾਂ ਤਾਲੀ ਆਈ, ਸੱਸੇ ਨੀ ਬਾਰਾਂ ਤਾਲੀਏ, ਮੈਂ ਤੇਰਾਂ ਤਾਲੀ ਆਈ। ਤੇਰੀ ਮਾਂ ਨੂੰ ਵੇਚ ਕੇ ਮਾਹੀਆ ਲੈਣੀ ਕਾਰ ਮਰੂਤੀ, ਵੇ ਮੇਰੇ ਪੇਕਿਆਂ ਨੂੰ ਬੋਲੇ ਬਹੁਤ ਕਸੂਤੀ, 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 ਵੇ ਮੇਰੇ ਪੇਕਿਆਂ ਨੂੰ।